ਗੁਰਦਾਸਪੁਰ ਪੁਲਿਸ ਥਾਣੇ ਉੱਪਰ ਹੋਏ ਅਤੰਕੀ ਹਮਲੇ ਦੀ ਗੁੱਥੀ ਨੂੰ ਗੁਰਦਾਸਪੁਰ ਪੁਲਿਸ ਵੱਲੋਂ ਸੁੱਲਝਾ ਲਿਆ ਗਿਆ ਹੈ। ਦਰਅਸਲ ਪੁਲਿਸ ਦਾ ਕਹਿਣਾ ਹੈ ਕਿ ਕੁਝ ਸਮਾਂ ਪਹਿਲਾਂ ਗੁਰਦਾਸਪੁਰ ਦਾ ਨੌਜਵਾਨ ਅਮਨਦੀਪ ਸਿੰਘ ਅਮਨ ਪੰਨੂ ਜੋ ਕਿ ਅਮਰੀਕਾ ਚਲਾ ਗਿਆ ਸੀ ਅਮਰੀਕਾ ਜਾਣ ਤੋਂ ਬਾਅਦ ਉਸ ਦੇ ਸਿੱਧੇ ਸੰਪਰਕ ਜਿਹੜੇ ਨੇ ਉਹ ਪਾਕਿਸਤਾਨ ਦੀ ਖੁਫੀਆ ਏਜੰਸੀ ISI ਦੇ ਏਜੰਟਾਂ ਨਾਲ ਹੋ ਗਈ ਸੀ। ਜਿਸ ਤੋਂ ਬਾਅਦ ਅਮਨ ਪੰਨੂ ਪੰਜਾਬ ਦੇ ਵਿੱਚ ਲਗਾਤਾਰ دہشت ਫਰਲਾਉਂ ਦੇ ਵਿੱਚ ਕਾਮਯਾਬ ਹੋਇਆ ਅਤੇ ਉਸ ਨੇ ਪੰਜਾਬ ਦੇ ਭੋਲੇ-ਪਾਲੇ ਨੌਜਵਾਨਾਂ ਨੂੰ ਥੋੜੇ ਜੇ ਪੈਸੇ ਦਾ ਲਾਲਚ ਦੇ ਕੇ ਉਹਨਾਂ ਨੂੰ ਅਤੰਕ ਫਲਾਨ ਵਿੱਚ ਕਾਮਯਾਬ ਕਰ ਲਿਆ ਤੇ ਹੁਣ ਅੱਜ ਅਮ੍ਰਿਤਸਰ ਵਿੱਚ ਕੀਤੀ ਗਈ ਪ੍ਰੈਸ ਕਾਨਫਰੰਸ ਵਿੱਚ ਡੀਆਈਜੀ ਬਾਰਡਰ ਐਂਡ ਸੰਦੀਪ ਗੋਇਲ ਹੋਣਾ ਨੇ ਦਾਵਾ ਕੀਤਾ ਹੈ ਕਿ ਅਮਨਦੀਪ ਸਿੰਘ ਦੇ ਸਿੱਧੇ ਸੰਪਰਕ ਜਿਹੜੇ ਨੇ ਉਹ ਸ਼ਾਜ਼ਾਦ ਪੱਟੀ ਅਤੇ ਜਸ਼ਨ ਅਕਟਰ ਨੇ ਨਾਲ ਨੇ ਜੋ ਕਿ ਲਗਾਤਾਰ ਪਾਕਿਸਤਾਨ ਦੀ ਖੁਫੀਆ ਏਜੰਸੀ ਲਈ ਕੰਮ ਕਰਦੇ ਨੇ ਇਸ ਦੇ ਬਾਰੇ ਸੰਦੀਪ ਗੋਇਲ ਹੋਣਾ ਦਾ ਹੋਰ ਕੀ ਕਹਿਣਾ ਹੈ ਉਹ ਜਾਣ ਲੈਂਦੇ ਆ ਦੇਖੋ ਅੱਜ ਦਾ ਦਿਨ ਆਮਨੇ ਆਪਕੋ ਇਸ ਲਈ ਨਿਮੰਤਰਨ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਇਨ ਕੋਆਰਡੀਨੇਸ਼ਨ ਵਿਦ সেন্ট্রਲ ਏਜੰਸੀਜ਼ ਹਰਿਆਣਾ ਪੁਲਿਸ ਦਿੱਲੀ ਪੁਲਿਸ ਔਰ ਇੰਟੈਲੀਜੈਂਸ ਏਜੰਸੀਜ਼ ਜੋ ਪੰਜਾਬ ਕੀ ਹੈ ਇੱਕ ਇੰਟਰਨੈਸ਼ਨਲ ਟੈਰਰਿਸਟ ਮੋਡਿਊਲ ਕੋ ਬਸਟ ਕੀਤਾ ਹੈ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਸੀਗਾ ਕਿ 25 ਤਰੀਕ ਨੂੰ ਇੱਕ ਕਰਤਾਰਪੁਰ ਸਿਟੀ ਥਾਣੇ ਦੇ ਉੱਤੇ ਹੈਂਡ ਗ੍ਰਨੇਡਰ ਅਟੈਕ ਹੋਇਆ ਸੀਗਾ ਜਿਸ ਦੇ ਸਬੰਧ ਵਿੱਚ ਐਫ ਆਈ ਆਰ ਦਰਜ ਕਰਕੇ ਇਨਵੈਸਟੀਗੇਸ਼ਨ ਆ ਜਾਰੀ ਕੀਤੀ ਗਈ ਸੀ ਤੇ ਜਦੋਂ ਪਰਤਾਂ ਖੁੱਲੀਆਂ ਕੜੀਨਾ ਕੜੀ ਹਿਮਨੈਂਟ ਤੇ ਟੈਕਨੀਸ਼ੀਅਨ ਦੀ ਜੋੜੀ ਤਾਂ ਇਹ ਇੱਕ ਸਾਹਮਣੇ ਆਈ ਕਿ ਆਈਐਸਈ ਬੈਬ ਡਿਸਾਜਾਦ ਪੱਟੀ ਜਿਹੜਾ ਟੈਰਿਸਟ ਹੈਗਾ ਉਹ ਇਨਕਲੂਜਨ ਵਿਦ ਜਸ਼ਾਨ ਰਖਤਰ ਤੇ ਉਹਦੇ ਨਾਲ ਉਸਨੇ ਇੱਕ ਮੋਡਿਊਲ ਬਣਾਇਆ ਤੇ ਉਹਦੇ ਨਾਲ ਇੱਕ ਅਮਨਦੀਪ ਏਲੀਅਸ ਅਮਨ ਪੰਨੂ ਜਿਹੜਾ ਕੀ ਗੁਰਦਾਸਪੁਰ ਦਾ ਨਿਵਾਸੀ ਹੈਗਾ ਉਹਨਾਂ ਨੇ ਇੱਕ ਆਪਣੇ ਪੰਜਾਬ ਦੇ ਸੂਬੇ ਦੇ ਵਿੱਚ ਅਤੇ ਦੇਸ਼ ਦੇ ਦੂਜੇ ਸੂਬਿਆਂ ਦੇ ਵਿੱਚ ਅਮਨ ਸ਼ਾਂਤੀ ਨੂੰ ਭੰਗ ਕਰਨ ਲਈ ਆਈਐਸਆਈ ਦੀ ਛਾਹ ਹੇਤੇ ਇੱਕ ਆ ਸੁਜੈਸ ਰਜੀਆ ਜਿਸ ਦੇ ਉਤੇ ਉਹਨਾਂ ਦੇ ਮਨਸੂਬੇ ਸੀਗੇ ਕਿ ਸਰਕਾਰੀ ਅਦਾਰਿਆਂ ਦੇ ਉਤੇ ਅਤੇ ਪੁਲਿਸ ਸਟੇਸ਼ਨਾਂ ਦੇ ਉਤੇ ਹੈਂਡ ਗ੍ਰੇਨੇਡ ਅਟੈਕ ਕਰਨੇ ਤਾਂ ਜੋ ਇੱਕ دہشت ਦਾ ਮਾਹੌਲ ਕ੍ਰੀਏਟ ਕੀਤਾ ਜਾ ਸਕੇ ਲਾਨ ਆਰਡਰ ਨੂੰ ਡਿਸਟਰਬ ਕੀਤਾ ਜਾ ਸਕੇ ਆਪਸੀ ਭਾਈਚਾਰੇ ਦੇ ਵਿੱਚ ਫਰਕ ਪਾਇਆ ਜਾ ਸਕੇ ਉਸ ਦੀ ਲੜੀ ਵਿੱਚ ਜਿਹੜਾ ਜਸ਼ਾਨ ਅਕਤਰ ਸੀਗਾ ਤੇ ਜਿਹੜਾ ਕਿ ਜੁਲੰਦਰ ਰੂਲਰ ਦਾ ਰਹਿਣ ਵਾਲਾ ਹੈਗਾ ਤੇ ਸ਼ਾਜਾਦ ਪੱਟੀ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਉਹ ਪਾਕਿਸਤਾਨੀ ਹੈ ਤੇ ਆਈਐਸਆਈ ਦਾ ਇੱਕ ਪਪਟ ਹੈਗਾ ਜਿਹੜਾ ਹੁਣ ਹਿੰਦੁਸਤਾਨ ਦੇ ਵਿੱਚ ਐਂਟੀ ਨੈਸ਼ਨਲ ਐਕਟੀਵਿਟੀਜ਼ ਨੂੰ ਅੰਜਾਮ ਦੇ ਰਿਹਾ ਹੈਗਾ ਇਹ ਜਿਹੜਾ ਅਮਨ ਅਮਨਦੀਪ ਹੈ ਜਿਹੜਾ ਏਲੇਸ ਅਮਨ ਪੰਨੂ ਕਿਉਂਕਿ ਗੁਰਦਾਸਪੁਰ ਰਹਿਣ ਵਾਲਾ ਹੈਗਾ ਇਹ 2-3 ਸਾਲ ਪਹਿਲਾਂ ਡੰਕੀ ਰੋਡ ਦੇ ਨਾਲ ਅਮਰੀਕਾ ਪਹੁੰਚਦਾ ਤੇ ਇਹਨਾਂ ਦੇ ਕੰਟੈਕਟ ਦੇ ਵਿੱਚ ਆਂਦਾ ਹੈ ਅਤੇ ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਇਹ ਫੁੱਟ ਸੋਲਜਰਜ਼ ਨੂੰ ਇੱਥੇ ਰਿਕਰੂਟ ਕਰਦਾ ਹੈਗਾ ਤੇ ਜਿਨ੍ਹਾਂ ਨੇ ਇਹ ਮਤਲਬ ਜਿਹੜਾ ਇਸ ਵਾਰਦਾਤ ਨੂੰ ਅੰਜਾਮ ਦਿੰਦੇ ਆ ਉਹ ਇਹਨਾਂ ਕੋਲੇ ਬਾਹਰ ਬੈਠੇ ਜਿਹੜੇ ਵਿਦੇਸ਼ੀ ਸ਼ਾਜਾਦ ਪੱਟੀ ਤੇ ਜਸ਼ਾਨ ਅਕਤਰ ਇਹਨਾਂ ਨੂੰ ਇਸ ਮੋਡਿਊਲਸ ਨੂੰ ਜਿਹੜੇ ਕਿ ਫੁੱਟ ਸੋਲਜਰਜ਼ ਆ ਜਿਹੜੇ ਕਿ ਅਮਨਦੀਪ ਉਹ ਰਿਕਰੂਟ ਕਰਦਾ ਹੈ ਉਹਨਾਂ ਨੂੰ ਹੈਂਡ ਗ੍ਰੇਨੇਡ ਸਪਲਾਈ ਕਰਦੇ ਨੇ ਉਸ ਉਸ ਦੀ ਲੜੀ ਦੇ ਵਿੱਚ ਹੀ ਪਹਿਲਾ ਹੈਂਡ ਗ੍ਰੇਨੇਡ ਇੱਕ ਇੱਕ ਸੋਜੀ ਸਾਜੀ ਕਾਂਸਪਰੇਸੀ ਦੇ ਤਹਿਤ ਗੁਰਦਾਸਪੁਰ ਦੇ ਇੱਕ ਪੁਲਿਸ ਸਟੇਸ਼ਨ ਦੇ ਉੱਤੇ ਸਿੱਟਿਆ ਜਾਂਦਾ ਹੈ ਫਿਰ ਉਸ ਤੋਂ ਬਾਅਦ ਇਹ ਸੀਗਾ ਇਹਨਾਂ ਦਾ ਆਪਸ ਵਿੱਚ ਪਲਾਨ ਇਹ ਸੀਗਾ ਕਿ 4-5 ਦਿਨਾਂ ਦੇ ਵਿਕਵੇ ਦੇ ਵਿੱਚ ਅਸੀਂ ਦੂਸਰਾ ਜਿਹੜਾ ਇਹਨਾਂ ਵਾਰਦਾਤ ਨੂੰ ਅੰਜਾਮ ਦੇਵਾਂਗੇ ਅਸੀਂ ਜਦੋਂ ਕੀ ਪਹਿਲਾ ਜਦੋਂ ਪਹਿਲੇ ਤੋਂ ਅਟੈਕ ਹੁੰਦਾ ਹੈ ਸਿਟੀ ਗੁਰਦਾਸਪੁਰ ਥਾਣੇ ਦੇ ਉੱਤੇ ਉਹਦੇ ਨਾਲ ਜਦੋਂ ਹਿਮਨੈਂਟ ਤੇ ਕੜੀਆਂ ਜੋੜਦੇ ਆ ਤਾਂ ਅਸੀਂ ਕੁਝ ਉਹਦੇ ਵਿੱਚ ਗ੍ਰਿਫਤਾਰੀਆਂ ਕਰਦੇ ਆ ਜਿਦੇ ਵਿੱਚ ਇੱਕ ਗੁਰਦੇਵ ਸਿੰਘ ਗੁਰਦਾਸਪੁਰ ਦਾ ਰਹਿਣ ਵਾਲਾ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਇੱਕ ਪ੍ਰਦੀਪ ਹੈ ਜਿਹੜਾ ਕਿ ਹੁਸ਼ਿਆਰਪੁਰ ਦਾ ਹੈਗਾ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਉਹਨਾਂ ਤੋਂ ਜਿਹੜੀ ਪੁੱਛਗਿੱਛ ਕੀਤੀ ਜਾਂਦੀ ਹੈ ਉਹਦੇ ਵਿੱਚ ਇਹ ਸਾਰੇ ਜਿਹੜਾ ਜਿਹੜੇ ਬੰਦੇ ਜਿਹੜਾ ਮੋਡਿਊਲ ਹੈ ਉਹ ਸਾਰਾ ਅਨਰੀਵਲ ਹੁੰਦਾ ਸਾਰੀ ਗੱਲ ਸਾਹਮਣੇ ਆਉਂਦੀ ਹੈ ਦੋ ਮੋਡਿਊਲਾਂ ਦੇ ਵਿੱਚ ਇੱਕ ਮੋਡਿਊਲ ਦੇ ਵਿੱਚ ਜਿਹੜੇ ਹਰਗੁਣ ਹੈ ਤੇ ਵਿਜੈ ਪ੍ਰਜਾਪਤੀ ਹੈ ਜਿਹੜਾ ਕਿ ਗਵਾਲੀਅਰ ਦਾ ਮੱਧਿਆ ਪ੍ਰਦੇਸ਼ ਦਾ ਰਹਿਣ ਵਾਲਾ ਹੈ ਹਰਗੁਣਾ ਜਿਹੜਾ ਕਿ ਜੀਰੇ ਦਾ ਰਹਿਣ ਵਾਲਾ ਹੈ ਉਸ ਨੇ ਤੇ ਇੱਕ ਉਸਦੇ ਤੀਸਰੇ ਸਾਥੀ ਨੇ ਜਿਸ ਦੀ ਪਹਿਚਾਨ ਕਰ ਲਈਤੀ ਗਈ ਹੈ ਟੀਮਾਂ ਡਿਸਪੈਚ ਕਰ ਦਿੱਤੀਆਂ ਗਈਆਂ ਉਸ ਨੂੰ ਅਰੈਸਟ ਕਰਨ ਲਈ ਇਸ ਟਾਈਮ ਤੇ ਮੈਂ ਉਸ ਦੀ ਜਿਹੜੀ ਹੈਗੀ ਆਇਡੈਂਟੀਟੀ ਡਿਸਕਲੋਜ਼ ਨਹੀਂ ਕਰ ਸਕਦਾ ਉਸ ਨੂੰ ਉਹਨਾਂ ਨੂੰ ਦਿੱਲੀ ਪੁਲਿਸ ਨੇ ਅਰੈਸਟ ਕੀਤਾ ਹੈਗਾ ਜਿਹੜਾ ਕਿ ਉਹ ਸਾਡੇ ਇਸ ਕੇਸ ਦੇ ਵਿੱਚ ਜਿਨ੍ਹਾਂ ਨੇ ਇਸ ਇਸ ਨੂੰ ਵਾਰਦਾਤ ਨੂੰ ਜਾਣ ਦਿੱਤਾ ਸੀ ਦੂਸਰਾ ਜਿਹੜਾ ਮੋਡਿਊਲ ਸੀਗਾ ਉਸ ਨੂੰ ਸਾਨੂੰ ਇੱਕ ਆ ਸਾਡੇ ਕੋਲ ਕਿਉਂਕਿ ਸੀ ਇਹ ਇਹ ਉਹਨਾਂ ਨੂੰ ਫੜ ਚੁੱਕੇ ਸੀਗੇ ਪਹਿਲੇ ਗੁਰਦੇਤਨ ਨੂੰ ਤੇ ਪ੍ਰਦੀਪ ਨੂੰ ਉਹਨਾਂ ਦੀ ਇਨਟੈਰੋਗੇਸ਼ਨ ਤੋਂ ਸਾਨੂੰ ਦੂਸਰੇ ਮੋਡਿਊਲ ਬਾਰੇ ਕਾਫੀ ਪਤਾ ਲੱਗ ਗਿਆ ਸੀਗਾ ਇਧਰੋਂ ਸਾਨੂੰ ਇੱਕ ਭਰੋਸੇਯੋਗ ਸੂਤਰਾਂ ਤੋਂ ਇਹ ਗੱਲ ਪਤਾ ਲੱਗੀ ਕਿ ਉਹ 30 ਦੇ ਇੱਕ ਦੀ ਦਰਮਿਆਨੀ ਰਾਤ ਨੂੰ ਜਿਸ ਤਰ੍ਹਾਂ ਕਿ ਪਹਿਲਾਂ ਇਹਨਾਂ ਨੇ ਇੱਕ ਸਾਜੀ ਰਚੀ ਸੀਗੀ ਵਿਉਂਤ ਬਣਾਈ ਸੀ ਕਿ ਪਹਿਲੇ ਜਦੋਂ ਅਸੀਂ ਹੈਂਡ ਗ੍ਰੇਡ ਸਿੱਟਾਂਗੇ ਉਸ ਤੋਂ ਬਾਅਦ ਚਾਰ ਪੰਜ ਦਿਨ ਦੇ ਵਕਫੇ ਦੇ ਵਿੱਚ ਦੂਜਾ ਹੈਂਡ ਗ੍ਰੇਡ ਅਟੈਕ ਕਰਾਂਗੇ ਉਸ ਨੂੰ ਅੰਜਾਮ ਦੇਣ ਲਈ ਇਹ ਗੁਰਦਾਸਪੁਰ ਪਹੁੰਚਦੇ ਨੇ ਪ੍ਰੋਸੈਸ ਉਸਤਰਾ ਨੂੰ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਇਹਨਾਂ ਨੂੰ ਗੁਰਦਾਸਪੁਰ ਮਕੇਰੀਆਂ ਰੋਡ ਦੇ 트੍ਰੈਪ ਲਾਇਆ ਜਾਂਦਾ ਉੱਥੇ ਕਿਉਂਕਿ ਉਸ ਏਰੀਆ ਦੇ ਵਿੱਚ ਸਾਨੂੰ ਇਹਨਾਂ ਦੀ ਮੂਵਮੈਂਟ ਦੇ ਬਾਰੇ ਗਿਆਨ ਹੁੰਦਾ ਹੈਗਾ ਉਸ ਤੇ ਵਿੱਚ ਜਦੋਂ ਦੌਰਾਨ ਇਹਨਾਂ ਨੂੰ ਉੱਥੇ ਇਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਜਾਂਦਾ ਹੈ ਉਹ ਇਹ ਬਿਨਾ ਅਨਪ੍ਰਵੋਗ ਤਾਬੜ ਤੋੜ ਫਾਇਰਿੰਗ ਪੁਲਿਸ ਤੇ ਉਤੇ ਕਰਦੇ ਆ ਇੰਦੀ ਐਕਸਚੇਂਜ ਆਫ ਫਾਇਰ ਜਿਸ ਆਪਣੀ ਜਨਹਿਤ ਵਿੱਚ ਤੇ ਅਤੇ ਆਪਣੀ ਪਾਰਟੀ ਦੀ ਜਿਹੜੇ ਪੁਲਿਸ ਪਾਰਟੀ ਦੀ ਉਹਦੀ ਰੱਖਿਆ ਲਈ ਰਿਟੈਲੀਟਰੀ ਫਾਇਰ ਕੀਤਾ ਜਾਂਦਾ ਜਿਹਦੇ ਵਿੱਚ ਇਹ ਜਿਹੜੇ ਦੋਨੋਂ ਜਿਹੜੇ ਇਹਦੇ ਵਿੱਚ ਨਵੀਨ ਤੇ ਕੁਸ਼ ਜਿਨ੍ਹਾਂ ਦੀ ਆਇਡੈਂਟੀਟੀ ਸੀਗੀ ਉਹ ਜਿਹੜੇ ਦੋਨੋਂ ਤਲਵਾੜੇ ਹਾਰਪੁਰ ਦੇ ਰਹਿਣ ਵਾਲੇ ਨੇ ਉਹ ਉਹਦੇ ਵਿੱਚ ਇੰਜਰਡ ਹੁੰਦੇ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਇੱਕ ਵਕਰਾ ਪਰਚਾ ਦਰਜ ਕੀਤਾ ਗਿਆ ਤੇ ਉਹਦੇ ਵਿੱਚ ਜਦੋਂ ਐਫਐਸਐਲ ਤੇ ਮੌਕਾ ਮਲਾਜਾ ਕੀਤਾ ਜਾਂਦਾ ਤਾਂ ਇਹਨਾਂ ਕੋਲੋਂ ਇੱਕ ਪੀ 86 블루 ਰਗਰ ਚਾਈਨੀਜ਼ ਹੈਂਡ ਗ੍ਰਨੇਡਰ ਰਿਕਵਰ ਹੁੰਦਾ ਜਿਸ ਨੂੰ ਐਫਐਸਐਲ ਨੇ ਬੜੀ ਸਕਸੈਸਫੁਲੀ ਅਜ ਡਿਫਿਊਜ਼ ਕਰ ਦਿੱਤਾ ਸੋ ਇਹਦੇ ਨਾਲ ਅਸੀਂ ਇੱਕ ਇੰਟਰਨੈਸ਼ਨਲ ਮੋਡਿਊਲ ਜਾਂ ਟੈਰਨ ਮੋਡਿਊਲ ਹੈ ਜਿਹੜਾ ਕਿ ਦੇਸ਼ ਦੇ ਵਿੱਚ ਰਾਜਤਾ ਫਲਾਲਣ ਲਈ ਸક્રિય ਹੋਇਆ ਸੀ ਉਸ ਨੂੰ ਬਸਟ ਕੀਤਾ ਹੈਗਾ ਹੋਰ ਜਿਹੜੀਆਂ ਅਨਸਕਾਮੀ ਘਟਨਾਵਾਂ ਜਿਹੜੀਆਂ ਇਹ ਅੰਜਾਮ ਦੇਣ ਵਾਲੇ ਸੀ ਉਹਨਾਂ ਨੂੰ ਅਸੀਂ ਰੋਕਿਆ ਹੈਗਾ ਭਾਵੇਂ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਇਹ ਜਿਸ ਤਰ੍ਹਾਂ ਜਿਸ ਤਰ੍ਹਾਂ ਕੋਈ ਗੱਲਾਂ ਸਾਹਮਣੇ ਆਣਗੀਆਂ ਤੁਸੀਂ ਤੁਹਾਡੇ ਸਾਹਮਣੇ ਲਿਆਂਦੀਆਂ ਜਾਣਗੀਆਂ ਇਸ ਸਾਰੇ ਘਟਨਾਕ੍ਰਮ ਦੇ ਵਿੱਚ ਦਿੱਲੀ ਪੁਲਿਸ ਸੈਂਟਰਲ ਏਜੰਸੀਜ਼ ਹਰਿਆਣਾ ਪੁਲਿਸ ਪੰਜਾਬ ਪੁਲਿਸ ਏਜੰਟ ਇੰਟੈਲੀਜੈਂਸ ਏਜੰਸੀਜ਼ ਆਫ ਪੰਜਾਬ ਨੇ ਬਹੁਤ ਰਲ ਮਿਲ ਕੇ ਇਸ ਨੂੰ ਜਾਨ ਦਿੱਤਾ बिकॉज़ ਇਹ ਇੱਕ ਪੈਨ ਇੰਡੀਆ ਨੈਸ਼ਨਲ ਜਿਹੜਾ ਹੈਗਾ ਇਸ਼ੂ ਹੈਗਾ ਜਿਸ ਤਰ੍ਹਾਂ ਰੀਸੈਂਟ ਲਾਲ ਕਿਲੇ ਦੇ ਕੋਲੇ ਐਡਾ ਵੱਡਾ ਹਾਦਸਾ ਆਈਐਸਆਈ ਸਪੌਂਸਰਡ ਟੈਰਿਸਟਾਂ ਨੇ ਜਾਨ ਦਿੱਤਾ ਉਸੇ ਦੀ ਲੜੀ ਦੇ ਵਿੱਚ ਹੀ ਇਹ ਇੱਕ ਇਹ ਮੋਡਿਊਲ ਸੀਗਾ ਜਿਸ ਨੂੰ ਅਸੀਂ ਬੜੀ ਸਕਸੈਸਫੁਲੀ ਬਸਟ ਕੀਤਾ ਸਰ ਕੁੱਲ ਕਿੰਨੇ ਜਣੇ ਬੜੇ ਗਏ ਆ ਜਿਹੜਾ ਇਹਦੇ ਵਿੱਚ ਪੁੱਲ ਜਿਸ ਤਰ੍ਹਾਂ ਪਹਿਲੇ ਜਿਹੜਾ ਸੀ ਜਿਹੜਾ ਪਰਚਾ ਦਰਜ ਕੀਤਾ ਗਿਆ ਸੀ ਉਹਦੇ ਵਿੱਚ ਅਸੀਂ ਦੋ ਅਰੇਸਟਾ ਕੀਤੇ ਸੀ ਗੁਰਦੇਵ ਤੇ ਪ੍ਰਦੀਪ ਜਿਵੇਂ ਮੈਂ ਆਪ ਨੂੰ ਦੱਸਿਆ ਉਹਨਾਂ ਦੀ ਗਾਂ ਪੁੱਛ ਕੇ ਜਿੱਤੋਂ ਦੋ ਬੰਦੇ ਜਿਹੜੇ ਸਾਡੇ ਇਸ ਕੇਸ ਦੇ ਵਿੱਚ ਵਾਂਟਡ ਸੀਗੇ ਉਹ ਦਿੱਲੀ ਪੁਲਿਸ ਵੱਲੋਂ ਗ੍ਰਿਫਤਾਰ ਕਰਦੇ ਕੀਤੇ ਜਾ ਚੁੱਕੇ ਨੇ ਹਰਗੁਨ ਫ੍ਰੋਮ ਜੀਰਾ ਐਂਡ ਜਿਹੜਾ ਵਿਜੇ ਪ੍ਰਜਾਪਤੀ ਹੈਗਾ ਗੁਆਰਿਆਰ ਵਾਲਾ ਤੀਸਰਾ ਬੰਦਾ ਜਿਹੜਾ ਇਹਦੇ ਵਿੱਚ ਇਸ ਮੋਡੂਲ ਵਿੱਚ ਸੀਗਾ ਹੀ ਹੀ ਹੈਜ਼ ਬੀਨ ਆਇਡੈਂਟੀਫਾਈਡ ਕਲੀਮੈਂਟ ਡਿਸਪੈਚ ਕਰ ਦਿੱਤੀਆਂ ਗਈਆਂ ਉਹਨਾਂ ਨੂੰ ਅਰੈਸਟ ਕਰਨ ਲਈ ਬਟ ਆਈ ਕੈਨਟ ਡਿਸਕਲੋਸ ਹਿਸ ਆਇਡੈਂਟੀ ਜਿਹੜਾ ਸੈਕੰਡ ਮੋਡਿਊਲ ਸੀਗਾ ਉਹਦੇ ਵਿੱਚ ਨਵੀਨ ਅਤੇ ਕੁਝ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈਗਾ ਆਫਟਰ ਜਿਹੜਾ ਮੈਂ ਦੱਸਿਆ ਜਿਹੜਾ ਅੱਜ ਦਰਮਿਆਨੀ ਰਾਤ ਨੂੰ ਸਵੇਰੇ ਚੇਂਜ ਆਫ ਫਾਇਰ ਹੋਇਆ ਪੁਲਿਸ ਤੇ ਉਹਨਾਂ ਦੇ ਵਿੱਚੋਂ ਜਗਿਆਨਾ ਪਿਸਟਲ ਉਹਨਾਂ ਤੋਂ ਇੱਕ ਬਰਾਮਦ ਹੋਈ ਹੈ ਇੱਕ ਬੱਤੀਬੋਰ ਦੀ ਪਿਸਟਲ ਬਰਾਮਦ ਹੋਈ ਹੈ ਜਿਵੇਂ ਮੈਂ ਦੱਸਿਆ ਇੱਕ ਪੀ 86 ਹੈਂਡਗ੍ਰੇਨਟ ਚਾਈਨਿਸ ਮਿਡ ਵੀ ਉਹਨਾਂ ਤੋਂ ਰਿਕਵਰ ਹੋਇਆ ਦਿੱਲੀ ਵਾਲੇ ਜਿਹੜੇ ਫੜੇਗੇ ਉਹ ਲੈਂਦੇ ਜਾਣਗੇ ਆਬੀਅਸਲੀ ਹੋਖੋਗੀ ਸਾਡੇ ਕੇਸ ਦੇ ਨਾਲ ਰਿਲੇਟਡ ਨੇ ਉਹਨਾਂ ਨੂੰ ਅਸੀਂ ਜਿਸ ਤਰ੍ਹਾਂ ਹੀ ਦਿੱਲੀ ਵਾਲਿਆਂ ਦੀ ਜਾਂਚ ਖਤਮ ਹੁੰਦੀ ਹੈ ਅਸੀਂ ਉਹਨਾਂ ਨੂੰ ਪ੍ਰੋਡਕਸ਼ਨ ਵੰਡ ਤੇ ਆ ਸਰ ਹਾਲਤ ਕੀ ਹੈ ਇਹਨਾਂ ਦੀ ਜਿਨ੍ਹਾਂ ਦੇ ਅਕਾਊਂਟ ਦੇ ਵਿੱਚ ਹੈ ਕਿ ਜੇਰੇ ਲਾਜ ਨਹੀਂ ਜੇਰੇ ਲਾਜ ਨਹੀਂ ਕਿਉਂਕਿ ਉਹ ਤਾਂ ਇੱਕ ਪ੍ਰੋਸੀਜਰ ਹੈਗਾ ਕਿ ਜਿਸ ਤਰ੍ਹਾਂ ਵੀ ਕੋਈ ਫਾਇਰ ਐਕਸਚੇਂਜ ਹੁੰਦਾ ਹੈ ਤੇ ਜੇ ਕੋਈ ਵੀ ਜੜ ਇੰਜਰਡ ਹੁੰਦਾ ਹੈ ਉਸ ਨੂੰ ਹਸਪੀਟਲ ਲੈ ਕੇ ਜਾਣਾ ਹੁੰਦਾ ਹੈ ਉਹ ਸਾਰਾ ਪ੍ਰੋਸੀਜਰ ਹੈਜ਼ ਬੀਨ ਫਾਲੋਡ ਤੇ ਉਹਨਾਂ ਦਾ ਉਹ ਵੀ ਆਂਡਰ ਟ੍ਰੀਟਮੈਂਟ। ਸੰਜੀ ਜਿਹੜਾ ਨੈਕਸਟ ਟਾਰਗੇਟ ਸੀਗਾ ਜਦੋਂ ਇਹਨਾਂ ਦੇ ਨਾਲ ਪੂਲਸ ਮੁਕਾਬਲਾ ਹੁੰਦਾ ਹੈ ਤਾਂ ਨੈਕਸਟ ਟਾਰਗੇਟ ਕਿਹੜਾ ਕੋਈ ਸਰਕਾਰੀ ਇਮਾਰਤ ਸੀ ਕਿ ਜਿੱਥੇ ਇਹਨਾਂ ਨੇ ਗ੍ਰੇਨੇਡ ਸੁੱਟਣਾ ਸੀਗਾ ਜਿਹੜਾ ਤੇ ਕੋਈ ਜਿਹੜੀ ਪਹਿਲੀ ਗੱਲ ਜਿਹੜੇ ਪਹਿਲੇ ਜਦੋਂ ਜਿਹੜੇ ਬੰਦੇ ਸੀ ਅਰੈਸਟ ਕੀਤੇ ਹੈਗੇ ਨੇ ਉਹਨਾਂ ਦੀ ਪੁੱਛਗਿੱਛ ਵਿੱਚੋਂ ਤਾਂ ਇਹਨਾਂ ਨੂੰ ਟਾਰਗੇਟ ਦਿੱਤੇ ਗਏ ਸੀਗੇ ਪੁਲਿਸ ਸਟੇਸ਼ਨ ਤੇ ਜਾਂ ਸਰਕਾਰੀ ਅਦਾਰੇ ਤੇ ਪਹਿਲੇ ਪਹਿਲੇ ਮੋਡਿਊਲ ਨੇ ਜਿਸ ਦਾ ਮੈਂ ਦੱਸਿਆ ਸੀ ਢੀ ਗੁਰਦਾਸਪੁਰ ਥਾਣੇ ਦੇ ਉੱਤੇ ਆਪਣਾ ਗ੍ਰੇਨੇਡ ਗ੍ਰੇਨੇਡ ਅਟੈਕ ਕਰ ਦਿੱਤਾ ਗਿਆ ਸੀ ਜਿਹੜਾ ਦੂਸਰਾ ਹੈਗਾ ਇਨਾਂ ਨਾਲ ਐਕਸਚੇਂਜ ਹੋ ਫਾਇਰਾ ਜਦੋਂ ਉਹ ਹੋਣਗੇ ਉਹਨਾਂ ਤੋਂ ਅਸੀਂ ਪੁੱਛ ਕੇ ਕਰਾਂਗੇ ਸੋ ਦੈਨ ਵੀਲ ਓਨਲੀ ਟੈਲ ਵਿਦ ਅ ਸ਼ੋਰਟੀਟੀ ਕੀ ਇਹਨਾਂ ਦਾ ਅਗਲਾ ਟਾਰਗੇਟ ਕੀ ਸੀ ਬਟ ਡੈਫੀਨਿਟਲੀ ਜਦੋਂ ਕਿ ਇਹ ਹੈਂਡ ਗ੍ਰੇਡ ਉਹ ਕੈਰੀ ਕਰ ਰਹੇ ਸੀ ਤਾਂ ਉਹ ਔਰ ਹਰਿਆਣੇ ਮੁਕੇਰੀਆਂ ਤੋਂ ਵੱਲੋਂ ਬਰਦਾਸਪੁਰ ਵੱਲ ਆ ਰਹੇ ਸੀ ਤਾਂ ਉਹਨਾਂ ਦੇ ਮਨਸੂਬੇ ਨਾਪਾਕ ਹੀ ਸੀਗੇ ਉਹ ਸਭ ਜਾਂ ਪੂਰੇ ਦੇਸ਼ 'ਚ ਨੈਟਵਰਕ ਹੈ ਪੱਕੀ ਗੱਲ ਹੈ ਜੀ ਇਹ ਸ਼ੋਰ ਹੋ ਚੁੱਕਾ ਹੈ ਕਿ ਜਿਹੜਾ ਦਿੱਲੀ ਦੇ ਨਾਲ ਤੁਸੀਂ ਇਸ ਨੂੰ ਜੋੜ ਕੇ ਦੇਖ ਰਹੇ ਹੋ ਕਿ ਉਹ ਜਿਹੜੀ ਸਮੱਗਰੀ ਸੀਗੀ ਜਾਂ ਹੈਂਡ ਗ੍ਰੇਨੈਡ ਸੀਗੇ ਇਹ ਪੂਰੇ ਦੇਸ਼ 'ਚ ਨੈਟਵਰਕ ਹੈ ਜੀ ਆਈਐਸਆਈ ਦਾ ਆਪਣੇ ਭਾਰਤ ਵਿੱਚ ਨਹੀਂ ਦੇਖੋ ਇਹ ਇੱਕ ਚੈਲੰਜ ਹੈ ਤਾਂ ਦੇਖੋ ਆਈਐਸਆਈ ਇੱਕ ਪ੍ਰੌਕਸੀ ਵਾਰਤਾ ਇਸ ਦੇਸ਼ ਨੂੰ ਅਸਥਿਤ ਕਰਨ ਲਈ ਲੜਦੀ ਹੈ ਕਿਉਂਕਿ ਪਾਕਿਸਤਾਨ ਦਾ ਆਪ ਦਾ ਬੜਾ ਬੁਰਾ ਹਾਲ ਹੈ ਉਸ ਨੂੰ ਫੋਕਸ ਨੂੰ ਸ਼ਿਫਟ ਕਰਨ ਲਈ ਆਈਐਸਆਈ ਨੂੰ ਇਹ ਇੱਕ ਵਧੀਆ ਬਲੀਡਿੰਗ ਦੀ ਨੇਸ਼ਨ ਜਿਵੇਂ ਉੱਥੇ ਕੀਤਾ ਜਿਸ ਤਰ੍ਹਾਂ ਤੁਹਾਨੂੰ ਤੁਹਾਡੇ ਪਤਾ ਹੋਊਗਾ ਕਿ ਥੋੜੇ ਦਿਨ ਪਹਿਲਾਂ ਸਿਰਸਾ ਪੁਲਿਸ ਸਟੇਸ਼ਨ ਦੇ ਉੱਤੇ ਵੀ ਅਟੈਕ ਕੀਤਾ ਗਿਆ ਸੀ ਸੋ ਆਈਐਸਆਈ ਦੀ ਨਿਰੰਤਰ ਇਹੀ ਕੋਸ਼ਿਸ਼ ਹੁੰਦੀ ਹੈ ਕਿ ਹਿੰਦੁਸਤਾਨ ਦੇ ਵਿੱਚ ਰਾਜਿਕਤਾ ਡਰ ਦਾ ਸਹਿਮ ਦਾ ਮਾਹੌਲ ਆਪਸੀ ਭਾਈਚਾਰੇ ਨੂੰ ਤੇ ਪੀਸ ਹਾਰਮਨੀ ਨੂੰ ਡਿਸਟਰਬ ਕੀਤਾ ਜਾਵੇ ਯੈਸ ਇਟ ਹੈਜ਼ ਲਿੰਕੇਜਸ ਇੰਟਰ ਸਟੇਟ ਲਿੰਕੇਜਸ ਤੇ ਪੈਨ ਇੰਡੀਆ ਲਿੰਕੇਜਸ ਹੈ ਸਰ ਇਹ ਸਾਰਾ ਕੁਝ ਜਿਆਦ ਭੱਟੀ ਹੀ ਆਪਣਾ ਇਹਨਾਂ ਨੂੰ ਆਰਡਰ ਦੇ ਇਸ ਦਾ ਮਾਸਟਰ ਮਾਈਂਡ ਆਈਐਸਆਈ ਬੈਗਡ ਅਛਾ ਜਾਦ ਪੱਟੀ ਹੈ ਤੇ ਜਸ਼ਾਨ ਅਕਤਰ ਹੈਗਾ ਉਹਨਾਂ ਨੇ ਜਿਸ ਤਰ੍ਹਾਂ ਮੈਂ ਦੱਸਿਆ ਗੁਰਦਾਸਪੁਰ ਦਾ ਰਹਿਣ ਵਾਲਾ ਅਮਨਦੀਪ ਸਿੰਘ ਏਲੀਅਸ ਅਮਨ ਪੰਨੂ ਨੂੰ ਆਪਣੇ ਨਾਲ ਰਲਾ ਕੇ ਤੇ ਉਸ ਨੂੰ ਅਗਾ ਫੁੱਟ ਸੋਲਜਰਸ ਨੂੰ ਪ੍ਰਲੋਭਨ ਦੇ ਕੇ ਜੋ ਇਹਨਾਂ ਨੂੰ ਬੋਡਲੀ ਪੁੱਛ ਕੇ ਚਾਈ ਹੈ ਪੈਸੇ ਦਾ ਪ੍ਰਲੋਭਨ ਦਿੱਤਾ ਗਿਆ ਇਹਨਾਂ ਨੂੰ ਇਹ ਵੀ ਕਿਹਾ ਗਿਆ ਕਿ ਤੁਹਾਨੂੰ ਤੁਸੀਂ ਸਾਡੇ ਲਈ ਇਹ ਕੰਮ ਕਰੋ ਤੇ ਅਸੀਂ ਤੁਹਾਨੂੰ ਫੇਕ ਪਾਰਟਿਕੂਲਰਸ ਤੇ ਬਣਾ ਕੇ ਤੇ ਤੁਹਾਨੂੰ ਅਮਰੀਕਾ ਬਾਹਰ ਕੱਢ ਲਾਵਾਂਗੇ ਸੋ ਉਸ ਚਾਂਸੇ ਦੇ ਵਿੱਚ ਆ ਕੇ ਇਹ ਜਿਹੜੇ ਹਗੇ ਜਸ਼ਨ ਅਕਤਰ ਜਿਹੜਾ ਹੈ ਵੇਖੀ ਇਹ ਉਹੀ ਵੇਖੀ ਹੈ ਜਿਨੇ ਬੰਬੇ ਦੇ ਵਿੱਚ ਬਿਲਕੁਲ ਤੁਹਾਡੀ ਗੱਲ ਠੀਕ ਹੈ ਜਸ਼ਨ ਅਕਤਰ ਦਾ ਬਾਬਾ ਸਦੀਕੀ ਦੇ ਵਿੱਚ ਵੀ ਇਹਦਾ ਇਹ ਹੀ ਵਾਸ ਹੈਂਡਲਿੰਗ ਦੀ ਸ਼ੂਟਰਸ ਸਰ ਜਿਹੜਾ ਪਹਿਲਾ ਅਟੈਕ ਜਿਹੜਾ ਪਹਿਲਾ ਬਲਾਸਟ ਹੋਇਆ ਸੀ ਉਹਦੀ ਜਾਣਕਾਰੀ ਬੜੀ ਕਿਉਂਕਿ ਤੁਹਾਡੀ ਜਾਂਚ ਚੱਲ ਰਹੀ ਹੋਵੇਗੀ ਬੜੀ ਥੋੜੀ ਥੋੜੀ ਆ ਰਹੀ ਸੀਗੀ ਚਲੋ ਕਿਉਂਕਿ ਕੁਝ ਵਿਰੋਧੀ ਪਾਰਟੀ ਕੁਝ ਜਿਹੜੇ ਕਾਂਗਰਸ ਵਾਲਿਆਂ ਨੇ ਵੀ ਕੱਲ੍ਹ ਕਾਸੀ ਕਿ ਡਿਨਾਈਲ ਮੂਡ ਦੇ ਵਿੱਚ ਨੇ ਤਾਂ ਉਹ ਸਾਰਾ ਸਾਰਾ ਬਸਟ ਹੋ ਗਿਆ ਸਾਰਾ ਸਾਰਾ ਮੈਂ ਤੋਂ ਇਹ ਦੇ ਇੱਕ ਇੱਕ ਮਿੰਟ ਉਹਨਾਂ ਦਾ ਇਹ ਕਹਿਣਾ ਕਿ ਪਹਿਲਾਂ ਤੁਸੀਂ ਇਹ ਕਹਿ ਰਹੇ ਕਿ ਟਾਇਰ ਪਿੰਪਰ ਦਾ ਟਾਇਰ ਫਟਿਆ ਸੀ ਜਦ ਕਿ ਉਹ ਦਾਵਾ ਕਰ ਰਹੇ ਸੀ ਕਿ ਬਲਾਸਟ ਹੋਇਆ ਹੁਣ ਤੁਸੀਂ ਵੀ ਕਹਿ ਰਹੇ ਹੋ ਪਰ ਪਹਿਲਾਂ ਡਿਨਾਈਲ ਮੋਡ ਤੇ ਕਿਉਂ ਚਲੀ ਜਾਂਦੀ ਪੁਲਿਸ ਅੰਮ੍ਰਿਤਸਰ ਦੇ ਵਿੱਚ ਵੀ ਜਦੋਂ ਹੁੰਦੇ ਆ ਜਾਂ ਦੂਸਰੀ ਜਗ੍ਹਾ ਵੀ ਹੁੰਦੇ ਨੇ ਆ ਇਹੀ ਕਹਿ ਰਹੇ ਨੇ ਕਿ ਟਾਇਰ ਫਟਿਆ ਪਰ ਡਿਨਾਈਲ ਮੋਡ ਤੇ ਕਿਉਂ ਜਾਂਦੀ ਹੈ ਪੁਲਿਸ ਦੇਖੋ ਇਸ ਤਰ੍ਹਾਂ ਹੈਗਾ ਇਹਦਾ ਜਿਹੜਾ ਕੁਐਸਚਨ ਦਾ ਮੈਂ ਇਸ ਕੁਐਸਚਨ ਨੂੰ ਬਿਲਕੁਲ ਅੱਪ ਫਰੰਟ ਹੋ ਕੇ ਇਹਦਾ ਜਵਾਬ ਦੇਵਾਂਗਾ ਮੈਂ ਡੱਕ ਨਹੀਂ ਕਰਾਂਗਾ ਜੀ ਬੜਾ ਤੁਹਾਡਾ ਵਾਜਬ ਕੁਐਸਚਨ ਹੈ ਦੇਖੋ ਇਸ ਤਰ੍ਹਾਂ ਹੁੰਦਾ ਹੈ ਕਿ ਜਦੋਂ ਕਿ ਪ੍ਰਾਮੇਫੇਸ਼ੀਆ ਜਦੋਂ ਸਾਨੂੰ ਇੱਕ ਇੱਕ ਧਮਾਕਾ ਲਾਊਡ ਧਮਾਕਾ ਆਪਾਂ ਆਮ ਅਕਸਰ ਆਪਾਂ ਆਪਦੇ ਘਰਾਂ ਚ ਵੀ ਹੁੰਨੇ ਆਪਾਂ ਨੂੰ ਲੱਗਦਾ ਕਿ ਬਾਹਰ ਆਪਾਂ ਵੀ ਆਪਣਾ ਕਿਆਸ ਲਾਉਨੇ ਆ ਯਾਰ ਗੋਲੀ ਚਲਾਈ ਹੋਣੀ ਹੈ ਕਿਸੇ ਨੇ ਕਿ ਇਹਦਾ ਸਕੂਟਰ ਦਾ ਟਾਇਰ ਫਟਿਆ ਹੋਣਾ ਹੈ ਜਾਂ ਕਿਸੇ ਨੇ ਪ੍ਰਟਾਕਟਾ ਚਲਾਇਆ ਹੋਣਾ ਸੋ ਪ੍ਰਾਮੇਫੇਸ਼ੀਆ ਜਦੋਂ ਅਸੀਂ ਐਸਐਚਓ ਬਾਹਰ ਆਂਦਾ ਹੈਗਾ ਉਸ ਨੂੰ ਇੱਕ ਲਾਊਡ ਧਮਾਕਾ ਵਾਜ ਜਾਂਦੀ ਹੈ ਤੈ ਉਹ ਬਾਹਰ ਆਂਦਾ ਪਰ ਉਹਨੂੰ ਐਸਾ ਕੋਈ ਸਸਪੀਸ਼ੀਅਸ ਚੀਜ਼ ਨਹੀਂ ਲੱਗਦੀ ਪਰ ਸਾਡੀ ਅਸੀਂ ਇੱਥੇ ਚੁੱਪ ਨਹੀਂ ਬੈਠਦੇ ਅਸੀਂ ਆਪਦੀ ਐਫਐਸਐਲ ਨੂੰ ਬਣਾਨੇ ਆ ਉਹਨੂੰ ਬੁਲਾਨੇ ਆ ਤੇ ਇੱਕ ਤੁਹਾਡੇ ਤੁਸੀਂ ਨਾ ਥੋੜਾ ਜਿਹਾ ਤੁਹਾਨੂੰ ਥੋੜਾ ਜਿਹਾ ਬੈਕਗ੍ਰਾਉਂਡ ਤੇ ਲੈ ਕੇ ਜਾਵਾਂਗਾ ਦੇਖੋ ਜਿਹੜੀ دہشت ਦਾ ਮੋਲ ਕਰੀਏਟ ਕਰਨ ਲਈ ਹਰ ਹੱਤਕੰਡੇ ਨੂੰ ਅਪਣਾਇਆ ਜਾਂਦਾ ਪਿਛਲੇ ਕੁਝ ਸਮਿਆਂ ਦੇ ਵਿੱਚ ਫੇਕ ਰਿਸਪੌਂਸਿਬਿਲਟੀਆਂ ਆਫ ਫੇਕ ਹੈਂਡ ਗ੍ਰੇਨੇਡ ਅਟੈਕਸ ਔਨ ਪੁਲਿਸ ਸਟੇਸ਼ਨ ਜਾਂ ਸਰਕਾਰੀ ਦਾਰੇ ਲਿੱਤੀਆਂ ਗਈਆਂ ਸੀ ਜੋ ਬਾਅਦ ਵਿੱਚ ਗਹਿਨ ਜਾਂਚ ਤੋਂ ਬਾਅਦ ਝੂਠੀਆਂ ਪਾਈਆਂ ਗਈਆਂ ਬੀ ਉਦੇ ਨਾਲ ਇਸ ਤੋਂ ਕੀ ਕੀ ਡਰ ਦਾ ਮਾਹੌਲ ਨਾ ਕ੍ਰੀਏਟ ਹੋ ਜੇ ਇਸ ਕਰਕੇ ਬੜੀ ਸੋਚ ਸਮਝ ਕੇ ਸਟੈਪ ਲੈਣਾ ਪੈਂਦਾ ਬਟ ਵੀ ਡਿਡਨਟ ਸਟਾਪ ਹੇਅਰ ਅਸੀਂ ਐਫਐਸਐਲ ਨੂੰ ਰੋਪਨ ਕੀਤਾ ਹੈਗਾ ਇੱਕ ਰਿਸਪੌਂਸਿਬਿਲਟੀ ਵੀ ਲਿੱਤੀ ਗਈ ਅਸੀਂ ਉਸ ਨੂੰ ਸੰਜੀਦਗੀ ਨਾਲ ਲੈਂਦਾ ਹੈਗਾ ਅਸੀਂ ਉਸ ਨੂੰ ਹਲਕੇ ਵਿੱਚ ਨਹੀਂ ਲੈਂਦਾ ਐਫਐਸਐਲ ਟੀਮ ਨੂੰ ਉੱਥੇ ਮੌਕੇ ਤੇ ਬੁਲਾਇਆ ਜਾਂਦਾ ਐਫਐਸਐਲ ਟੀਮ ਆਪਣੇ ਟੈਸਟ ਉੱਥੇ ਕਰਦੀ ਹੈਗੀ ਹੈ ਉੱਥੇ ਹੈਂਡ ਗ੍ਰੇਨੇਡ ਦਾ ਜਿਹੜਾ ਜਿਹੜਾ ਹੈਗਾ ਸਪਲਿੰਟਰਸ ਪਾਏ ਜਾਂਦੇ ਟੈਸਟ ਪੋਜ਼ਿਟਿਵ ਆਉਂਦਾ ਹੈ ਅਸੀਂ ਐਫਆਈਆਰ 26 ਤਰੀਕ ਨੂੰ ਦਰਜ ਕਰ ਦਿੰਦੇ ਹਾਂ ਇਹਦੇ ਵਿੱਚ ਇਹ ਨਹੀਂ ਹੈ ਕਿ ਅਸੀਂ ਬਿਲਕੁਲ ਉਸ ਨੂੰ ਹਵਾ 'ਚ ਰੱਖ ਦਿਆਂ ਉਸੇ ਉਸੇ ਦੀ ਇਨਵੈਸਟੀਗੇਸ਼ਨ ਨੂੰ ਅੱਗੇ ਵਧਾਉਂਦੇ ਹੋਏ ਤਾਂ ਗੁਰਦਿੱਤ ਤੇ ਅਮਨਦੀਪ ਪ੍ਰਦੀਪ ਗ੍ਰਫਤਾਰ ਹੁੰਦੇ ਨੇ ਸੋ ਡਿਨਾਈ ਡਿਨਾਈ ਨਹੀਂ ਹੈ ਦਾਹਲਿਆ ਕਿ ਵੀ ਆਰ ਕਾਸ਼ਿਅਸ so that unnecessary panic in the society is not that is already lakhbir hai do phade hai jeri lady justice hui si usse wo ta fir usde ladi ch fir sara galla e ta baad parta jadon khuldi hai ta wo fir public samne aundi hai that isse karke wo fir under jade relevant section of bnss and explosive act de vich 26 tarikh nu register kiye basically jo assi court ch jande ha assi wo hearing de vich bethde ha jadon koi bhi is tarah di hearing hundi hai ਜਦੋਂ ਅੰਮ੍ਰਿਤਸਰ ਦੇ ਵਿੱਚ ਵੀ ਬਲਾਸਟ ਹੋਏ ਉੱਥੇ ਪੁਲਿਸ ਦਾ ਪੱਖ ਇਹ ਆਉਂਦਾ ਹੈ ਕਿ ਕਈ ਵਾਰ ਬਚਾਉਣ ਦੀ ਜਿਹੜੇ ਇੱਕ ਪਬਲਿਕ ਰਿਵਿਊ ਦੇ ਵਿੱਚ ਦੇਖੀ ਤਾਂ ਉਹ ਉਹ ਰਿਵਿਊ ਇਹ ਹੁੰਦਾ ਹੈ ਕਿ ਪੁਲਿਸ ਵਿਚਾਰੀ ਇਹਨਾਂ ਨੂੰ ਕਿਉਂਕਿ ਉਹ ਜਿਹੜਾ ਤੁਹਾਡਾ ਬਿਆਨ ਹੈ ਜਾਂ ਤੁਹਾਡੇ ਮੁਲਾਜ਼ਮਾਂ ਦਾ ਬਿਆਨ ਹੈ ਟਾਇਰ ਫਟਣ ਵਾਲਾ ਉਹ ਡਿਵੀਜ਼ਿਬਲ ਕੋਰਟ ਦੇ ਵਿੱਚ ਦਿੱਤਾ ਜਾਂਦਾ ਹੈ ਕਿ ਇਹ ਦੇਖੋ ਜੀ ਟਾਇਰ ਫਟਿਆ ਤਾਂ ਬੰਮ ਫਟਿਆ ਨਹੀਂ ਹੈ ਇਹ ਜਿਹੜੇ ਲਾਇਲ ਹੁੰਦੇ ਨੇ ਉਹ ਜਿਹੜੇ ਅਤਵਾਦੀ ਮੈਡੀਊਲ ਦੇ ਨਾਲ ਜੁੜੇ ਹੋਏ ਉਹਨਾਂ ਦੇ ਲਾਇਰ ਐਜ਼ ਅ ਇੱਕ ਉਹਨੂੰ ਐਵਿਡੈਂਸ ਪੇਸ਼ ਕਰਦੇ ਨੇ ਕਿ ਇਹ ਟਾਇਰ ਫਟਿਆ ਜੀ ਇਹ ਪੁਲਿਸ ਝੂਠ ਬੋਲ ਰਹੀ ਹੈ ਦੇਖੋ ਜਦੋਂ ਲੱਗਦਾ ਜਿਹੜਾ ਜਿਹੜਾ ਕੋਰਟ ਕਰਾਫਟ ਹੁੰਦਾ ਹੈ ਨਾ ਉਹਦੇ ਵਿੱਚ ਕਾਫੀ ਚੀਜ਼ਾਂ ਹਰ ਪਚਾਓ ਪੱਖ ਇਹ ਚੀਜ਼ਾਂ ਰੱਖਦਾ ਹੈ ਪਰ ਅਸੀਂ ਤੁਹਾਨੂੰ ਇਸ ਮਾਧਿਅਮ ਰਾਹੀਂ ਇਹ ਬਿਲਕੁਲ ਅਸ਼ੂਰ ਕਰਦੇ ਹਾਂ ਕਿ ਅਸੀਂ ਜਿਹੜੀ ਇਨਵੈਸਟੀਗੇਸ਼ਨ ਕਰਦੇ ਹਾਂ ਅਸੀਂ ਬੜੀ ਸਾਇੰਟਿਫਿਕਲੀ ਪ੍ਰੋਫੈਸ਼ਨਲੀ ਅਤੇ ਬਹੁਤ ਉਹਨੂੰ ਗੰਭੀਰਤਾ ਨਾਲ ਕਰਦੇ ਹਾਂ ਸੋ ਥੈਟ ਜਿਹੜਾ ਦੋਸ਼ੀ ਹੈ ਉਸ ਨੂੰ ਅਸੀਂ ਇੱਕ ਫੂਲ ਪ੍ਰੂਫ ਕਿ ਇਸ ਅਸੀਂ ਆਪਣੇ ਮਾਨਯੋਗ ਅਦਾਲਤਾਂ ਦੇ ਵਿੱਚ ਪ੍ਰੈਜੈਂਟ ਕਰਦੇ ਆਂ ਸੋ ਥੈਟ ਕਿ ਇਹਨਾਂ ਨੂੰ ਜਿਹੜੀ ਬਨਾਸੇ ਸਜ਼ਾ ਮਿਲ ਸਕੇ ਤਾਂ ਗੈਂਕਸਟਰ ਮਾਡਿਊਲ ਚ ਲੱਗਦਾ ਮੈਨੂੰ